RajdhaniTV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਧੁੰਨਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਸਾਂਸਦ ਰਵਨੀਤ ਸਿੰਘ ਬਿੱਟੂ ਲੁਧਿਆਣਾ ਤੋਂ ਜਿਹੜੇ Congress ਪਾਰਟੀ ਦੇ ਸੰਸਦ ਨੇ, ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ। ਵੱਡਾ ਝਟਕਾ ਜਿਹੜਾ ਪੰਜਾਬ Congress ਕਮੇਟੀ ਨੂੰ ਲੱਗਿਆ ਇਸ ਸਮੇਂ। ਰਵਨੀਤ ਸਿੰਘ ਬਿੱਟੂ Congress ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ। ਤਿੰਨ ਵਾਰ ਦੇ ਐਮਪੀ ਨੇ ਰਵਨੀਤ ਸਿੰਘ ਬਿੱਟੂ। ਪਹਿਲਾਂ ਇੱਕ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਂਸਦ ਰਹੇ 2009 ਦੇ ਵਿੱਚ, 2014 ਵਿੱਚ ਲੁਧਿਆਣਾ ਤੋਂ ਸੀਟ Congress ਪਾਰਟੀ ਨੇ ਦਿੱਤੀ, ਲੁਧਿਆਣਾ ਤੋਂ ਜਿੱਤੇ, 2019 ਵਿੱਚ ਫਿਰ ਚੋਣ ਜਿੱਤੇ। ਜੇ ਹੁਣ ਜਦੋਂ ਟਿਕਟਾਂ ਦੀ ਵੰਡ ਹੋਣੀ ਹੈ ਤਾਂ ਉਸ ਸਮੇਂ ਵੱਡਾ ਝਟਕਾ Congress ਪਾਰਟੀ ਨੂੰ ਲੱਗਿਆ। ਸਾਂਸਦ ਰਵਨੀਤ ਸਿੰਘ ਬਿੱਟੂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ। ਜੀ ਹਾਂ, ਵੱਡੀ ਖਬਰ ਹੈ, ਵੱਡਾ ਝਟਕਾ ਮੰਨਿਆ ਜਾ ਰਿਹਾ। ਰਵਨੀਤ ਸਿੰਘ ਬਿੱਟੂ ਨਾ ਕਿ ਇੱਕ ਸਾਂਸਦ ਬਲਕਿ ਉਹ ਪੰਜਾਬ Congress ਦੇ ਵਿੱਚ ਵੱਡੇ ਨੇਤਾ ਨੇ। ਉੱਥੇ ਕੇਂਦਰੀ ਹਾਈ ਕਮਾਂਡ ਦੀ ਗੱਲ ਕੀਤੀ ਜਾਵੇ ਤਾਂ RahulGandhi, ਪ੍ਰਿਯੰਕਾ ਗਾਂਧੀ, ਗਾਂਧੀ ਪਰਿਵਾਰ ਦੇ ਬਹੁਤ ਜ਼ਿਆਦਾ ਨੇੜੇ ਮੰਨੇ ਜਾਂਦੇ ਨੇ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਦੇ Congress ਛੱਡਣ ਨਾਲ ਪੰਜਾਬ Congress ਨੂੰ ਵੱਡਾ ਝਟਕਾ ਲੱਗਿਆ। ਹੁਣ ਦੇਖਣ ਵਾਲੀ ਗੱਲ ਹੋਏਗੀ ਸਾਂਸਦ ਰਵਨੀਤ ਸਿੰਘ ਬਿੱਟੂ ਕਿੱਥੋਂ ਚੋਣ ਲੜਦੇ ਨੇ, ਕੀ ਲੁਧਿਆਣਾ ਤੋਂ ਚੋਣ ਲੜਨਗੇ ਸੰਸਦ ਰਵਨੀਤ ਸਿੰਘ ਬਿੱਟੂ ਜਾਂ ਕਿਤੋਂ ਹੋਰ ਲੜਨਗੇ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ ਸੰਸਦ ਰਵਨੀਤ ਸਿੰਘ ਬਿੱਟੂ ਦਾ ਵੱਡਾ ਧਮਾਕਾ ਪੰਜਾਬ ਦੀ ਸਿਆਸਤ ਦੇ ਵਿੱਚ ਕੀਤਾ ਗਿਆ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹ ਪਿਛਲੇ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਸੀ ਕਿ ਸਾਂਸਦ ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਦੇ ਸੰਪਰਕ ਦੇ ਵਿੱਚ ਨੇ। ਹਾਲਾਂਕਿ ਖੁੱਲ੍ਹ ਕੇ ਕਦੇ ਨਾ ਤਾਂ ਸੰਸਦ ਬਿੱਟੂ ਨੇ ਇਸ ਬਾਰੇ ਕਦੇ ਕੁਝ ਬੋਲਿਆ, ਨਾ ਭਾਰਤੀ ਜਨਤਾ ਪਾਰਟੀ ਨੇ, ਪਰ ਅੱਜ ਰਸਮੀ ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ ਤੇ ਵੱਡਾ ਇੱਕ ਝਟਕਾ ਪੰਜਾਬ Congress ਨੂੰ ਉਸ ਸਮੇਂ ਲੱਗਿਆ ਜਦੋਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ Congress ਪਾਰਟੀ ਚੰਡੀਗੜ੍ਹ ਦੇ ਵਿੱਚ ਮੰਥਨ ਕਰਦੀ ਨਜ਼ਰ ਆ ਰਹੀ ਹੈ। ਤਾਂ ਦੇਖਣ ਵਾਲੀ ਗੱਲ ਹੋਏਗੀ ਜਦੋਂ ਅੱਜ ਹੁਣ ਝਟਕਾ ਲੱਗਿਆ, Congress ਪਾਰਟੀ ਲੁਧਿਆਣਾ ਤੋਂ ਕਿਹੜਾ ਉਮੀਦਵਾਰ ਲੱਭਦੀ ਹੈ ਤੇ ਸਾਂਸਦ ਰਵਨੀਤ ਸਿੰਘ ਬਿੱਟੂ ਕਿਹੜੀ ਸੀਟ ਤੋਂ ਚੋਣ ਲੜਦੇ ਨੇ।
या शुक्रगुजार हूं हमारे प्रधानमंत्री NarenderModi जी का। मेरे बहुत ही गहरे निजी संबंध पिछले 10 साल से श्री अमित शाह जी, हमारे साथ के प्रदेश के प्रधान जेपी नड्डा साहब, हमारे बहुत ही सत्कारयोग जिन्होंने अभी ज्वाइन कराया विनोद तावड़े जी, संजय जी और खास तौर ओम पाठक जी। मैं एक ही बात कहूंगा, मैं भी एक शहीद परिवार से, सरदार बेअंत सिंह जी मुख्यमंत्री थे पंजाब में, बहुत अंधेरे का समय भी देखा है पंजाब में और कैसे पंजाब को ठीक किया वो भी देखा है। तो आज मैं ये बड़े विश्वास से कह सकता हूं, जो मैंने पिछले 10 साल से, चाहे प्रधानमंत्री मोदी जी हों, अमित शाह जी हों, बहुत ज्यादा पंजाब के लिए उनका प्यार है और बहुत कुछ करना चाह रहे हैं और करना चाहते थे, लेकिन बाकी स्टेट आज कहां की कहां चली गई।
एक गैप पंजाब में जो एक पुल का, ब्रिज का काम करने की जरूरत है, किसानों को साथ लाने की, वहां के मजदूरों को साथ लाने की, वहां के दुकानदार, इंडस्ट्रीज को साथ लाने की, वो काम, क्योंकि सरकार 10 साल रही, आगे भी लोगों ने फैसला जो किया है वो सरकार मोदी जी की बननी है, तो हम क्यों पीछे रहें? हमारी पंजाब क्यों पीछे रहे?